Amritsar ਦੇ ਇਲਾਕਾ ਲਾਹੌਰੀ ਗੇਟ ਅਤੇ ਫਤਾਪੁਰ ਵਿਖੇ Institute ਆਫ ਸਕਿਲ ਡਿਵੈਲਪਮੈਂਟ the madam Radhika Chugh ਦੀ ਅਗਵਾਈ ਹੇਠ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ Tarun Chugh ਉਚੇਚੇ ਤੌਰ ਤੇ ਮੁੱਖ ਮਹਿਮਾਨ ਦੇ ਰੂਪ ਵਿੱਚ ਪਹੁੰਚੇ ਅਤੇ ਉਹਨਾਂ ਦੇ ਹੱਥੋਂ ਸੱਤ ਮਹੀਨੇ ਦੀ ਟ੍ਰੇਨਿੰਗ ਪੂਰੀ ਕਰ ਚੁੱਕੇ ਵਿਦਿਆਰਥੀਆਂ ਨੂੰ ਕਿੱਟਾਂ ਵੰਡੀਆਂ ਗਈਆਂ। ਅਤੇ ਇਸ ਮੌਕੇ ਤੇ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਰਾਸ਼ਟਰੀ ਮਹਾਮੰਤਰੀ Tarun Chugh ਜੀ ਨੇ ਕਿਹਾ ਕਿ ਇਹ ਅੱਜ ਦੇ ਯੁਵਾਵਾਂ ਵਾਸਤੇ ਬਹੁਤ ਹੀ ਸੁਨਹਿਰੀ ਮੌਕਾ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ Modi ਜੀ ਦਾ ਸੁਪਨਾ ਸੀ ਕਿ ਹਰ ਹੱਥ ਵਿੱਚ ਕੰਮ ਹੋਵੇ ਅਤੇ ਕੋਈ ਵੀ ਕਿਸੇ ਗੱਲੋਂ ਵਾਂਝੇ ਨਾ ਰਹੇ। ਇਹਨਾਂ ਦੇ ਨਾਲ ਹੀ ਮੈਡਮ RadhikaChugh ਜੀ ਨੇ Institute ਵਿੱਚ ਸਿਖਲਾਈ ਕਰ ਰਹੇ ਵਿਦਿਆਰਥੀਆਂ ਬਾਰੇ ਗੱਲਬਾਤ ਕੀਤੀ ਅਤੇ ਉਹਨਾਂ ਕਿਹਾ ਕਿ ਸਿਰਫ ਪੰਜਾਬ ਦੇ ਵਿੱਚ ਹੀ ਇਹੀ ਇੱਕ Institute ਹੈ ਜਿੱਥੇ ਕਿ ਵਿਦਿਆਰਥੀਆਂ ਨੂੰ ਫ੍ਰੀ ਸਿਖਲਾਈ ਅਤੇ ਸ਼ੈਫ ਦੀ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮੋਨਿਕਾ ਮੈਨੇਜਰ, ਮਨਪ੍ਰੀਤ ਸਿੰਘ, ਮਨਜੀਤ, ਸੋਨੀਆ, ਕਾਰਤਿਕ, ਰਿਸ਼ਮਾ, ਚਿਰਾਗ ਟੰਡਨ, ਮਾਨਸੀ, ਕਮਲ, ਪ੍ਰਿਯੰਕਾ, ਕੋਮਲ, ਰਾਜਦੀਪ, ਅਨਮੋਲਦੀਪ, ਨੇਹਾ, ਜਸਕਰਨ ਅਤੇ ਬਿਊਟੀ ਪਾਰਲਰ ਦੇ ਸਫਲ ਵਿਦਿਆਰਥੀਆਂ ਅਤੇ ਸ਼ਹਿਰ ਦੇ ਗਣਮਾਨਯ ਵਿਅਕਤੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। AmritsarDarpanTV ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਲਵਲੀਨ ਕੌਰ, ਲਵਪ੍ਰੀਤ ਸਿੰਘ, ਮਨਪ੍ਰੀਤ ਕੌਰ, ਸਲੋਨੀ, ਪੂਨਮ, ਮਨਦੀਪ ਕੌਰ, ਸੰਦੀਪ ਕੌਰ, ਖੁਸ਼ੀ ਕੌਰ। ये बच्चे सब आ जाए स्टेज पे। ਸੰਦੀਪ ਕੌਰ, ਹੈਪੀ ਕੌਰ, ਲਵਲੀਨ ਕੌਰ, ਲਵਪ੍ਰੀਤ, ਸਲੋਨੀ, ਪੂਨਮ, ਮਨਦੀਪ ਕੌਰ, ਸੰਦੀਪ ਕੌਰ, ਖੁਸ਼ੀ ਕੌਰ।
उसके लिए वैसे।
मैं फिर यहाँ पे लेके आते हैं बच्चों के लिए, जिससे बच्चे जो है सेल्फ डिपेंडेंट बनते हैं।
ਮੈਡਮ RadhikaChugh ਜੀ, ਨੇਹਾ ਬੇਟਾ, यहाँ के प्रिंसिपल मोनिका जी, कोऑर्डिनेटर्स, टीचर्स ਔਰ ਇੱਥੇ ਹਾਜ਼ਰ ਸਾਰੇ ਹੀ ਮੇਰੇ ਪਿਆਰੇ ਬੱਚਿਓ, ਅੱਜ ਬੜਾ ਹੀ ਸੁਭਾਗਿਆਸ਼ਾਲੀ ਦਿਨ ਹੈ ਕਿ ਤੁਸੀਂ ਸਾਰੇ ਲਗਭਗ ਸੱਤ ਮਹੀਨੇ ਦਾ ਕੋਰਸ, ਸੱਤ ਮਹੀਨੇ ਸੱਤ ਮਹੀਨੇ ਦਾ ਕੋਰਸ ਆਪਣਾ ਕੰਪਲੀਟ ਕਰਕੇ ਜਾ ਰਹੇ ਹੋ ਔਰ ਇਹ ਸੱਤਾਂ ਮਹੀਨੇ ਦੇ ਕੋਰਸ 'ਚ ਦੋ ਸਰਟੀਫਿਕੇਟ ਮਿਲੇ, ਤਿੰਨ, ਚਾਰ ਅਲੱਗ-ਅਲੱਗ ਜੋਬ ਰੋਲਸ ਦੇ ਤੁਹਾਨੂੰ ਸਰਟੀਫਿਕੇਟ ਮਿਲਨੇ। ਔਰ ਅਗਰ ਇਹ ਕੋਰਸਿਸ ਅਸੀਂ ਕਿਸੇ ਪ੍ਰਾਈਵੇਟ Institute ਚ ਕਰੀਏ ਤੇ ਇਸ ਕੋਰਸਿਸ ਦਾ ਘੱਟ ਤੋਂ ਘੱਟ ਦੋ ਲੱਖ ਰੁਪਇਆ ਰੇਟ ਹੈ। ਬਿਲਕੁਲ ਇੱਥੇ ਫ੍ਰੀ ਕਰਾਇਆ ਗਿਆ, ਕਿਸੇ ਬੱਚੇ ਕੋਲੋਂ ਪੈਸਾ ਤੇ ਨਹੀਂ ਲਿੱਤਾ ਗਿਆ। ਜਰਾ ਦੇਖੋ ਇੱਕ ਮਿੰਟ, ਉਹ ਬੱਚੇ ਕੋਲੋਂ ਕਿਸੇ ਕੋਲੋਂ ਪੈਸਾ ਤੇ ਨਹੀਂ ਲਿੱਤਾ ਗਿਆ। ਇਹ ਕੋਰਸ ਕਰਾਉਣ ਦੇ ਪਿੱਛੇ ਮੈਡਮ ਰਾਧਿਕਾ ਜੀ ਦੀ ਜਿਹੜੀ ਸੋਚ ਹੈ ਕਿ ਸਾਡੇ ਬੱਚੇ ਇਹ ਕੋਰਸ ਕਰਨ ਤੋਂ ਬਾਅਦ ਆਪਣਾ ਬਿਊਟੀ ਪਾਰਲਰ ਚਲਾਉਣ, ਆਪਣੀ ਅੱਜਕੱਲ house to house service, door to door service beauty parlour ਦੀ ਆਮ ਤੌਰ ਤੇ ਚੱਲਦੀ ਹੈ। ਕੋਵਿਡ ਤੋਂ ਬਾਅਦ ਇੱਕ ਨਵਾਂ ਟ੍ਰੈਂਡ ਆਇਆ ਕਿ ਬੱਚਾ ਆਪਣੇ ਘਰੋਂ ਫੋਨ ਤੇ ਅਵੇਲੇਬਲ ਰਹਿੰਦਾ ਔਰ ਸੋਸ਼ਲ ਮੀਡੀਆ ਡਰਾਈਵ ਦੇ ਰਾਹੀਂ ਆਪਣੇ ਆਪ ਨੂੰ ਉਹ ਉਹਦਾ ਨਾਂ ਜਾਂਦਾ ਹੈ ਔਰ ਉਸ ਤੋਂ ਬਾਅਦ ਉਹ ਬੱਚਾ ਕਿਸੇ ਦੇ ਵੀ ਘਰ ਜਾ ਕੇ ਬਿਊਟੀ ਪਾਰਲਰ ਦਾ ਕੰਮ ਕਰਕੇ ਅਰਨ ਕਰ ਸਕਦਾ ਹੈ। ਯਾਨੀ ਇਸ ਪ੍ਰੋਗਰਾਮ ਦੇ ਰਾਹੀਂ ਤੁਸੀਂ ਕੱਲ ਸਵੇਰ ਤੋਂ ਹੀ ਰੋਜ਼ੀ ਰੋਟੀ ਕਮਾ ਸਕਦੇ।
ਸਤਿਕਾਰਯੋਗ Tarun Chugh ਜੀ ਔਰ ਮੈਡਮ RadhikaChugh ਜੀ, ਪਹਿਲੇ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹਾਂਗੀ ਕਿ ਇਹਨਾਂ ਨੇ ਮੈਨੂੰ ਅੱਜ ਇਸ ਕਾਬਿਲ ਸਮਝਿਆ ਕਿ ਮੈਂ ਇੱਥੇ ਆਵਾਂ ਤੇ ਤੁਹਾਡੇ ਨਾਲ ਗੱਲਬਾਤ ਕਰਾਂ। ਤੇ ਤੁਹਾਨੂੰ ਸਾਰਿਆਂ ਨੂੰ ਪਹਿਲੇ ਹੀ ਮੈਂ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਤੁਸੀਂ ਇੱਕ ਬਹੁਤ ਹੀ ਵਧੀਆ Institute 'ਚ ਪੜ੍ਹ ਰਹੇ ਹੋ, ਕਿਉਂਕਿ ਤੁਹਾਡੇ ਫਰੈਂਡਸ, ਤੁਹਾਡੇ ਭੈਣ ਭਰਾ ਨੇ ਕਿਸੇ ਨਾ ਕਿਸੇ ਨੇ V L C C ਤੋਂ ਜਾਂ ਕਿਸੇ ਔਰੇਲ ਤੋਂ ਦੋ ਲੱਖ ਜਾਂ ਤਿੰਨ ਲੱਖ ਖਰਚ ਕੇ ਇਹ ਡਿਗਰੀ ਲਿੱਤੀ ਹੋਏਗੀ, ਪਰ ਮੈਂ ਆਪਣੇ ਸਤਾਰਾਂ ਸਾਲ ਦੇ ਐਕਸਪੀਰੀਅੰਸ 'ਚ ਐਦਾਂ ਦਾ Institute ਨਹੀਂ ਵੇਖਿਆ ਜਿਸ 'ਚ ਬੱਚੇ ਨੂੰ ਡਿਗਰੀ ਕਰਨ ਤੋਂ ਬਾਅਦ ਇੱਕ ਦਸ ਹਜ਼ਾਰ ਦੀ ਕਿੱਟ ਪ੍ਰੋਵਾਈਡ ਕੀਤੀ ਜਾਏ ਤੇ ਪਲੇਸਮੈਂਟ ਪਲੱਸ ਬੱਚੇ ਨੂੰ ਇੱਕ ਐਂਟਰਪ੍ਰੈਨਿਓਰ, ਮਤਲਬ ਉਦਮੀ ਬਣਨ ਲਈ ਬੱਚੇ ਨੂੰ ਤਿਆਰ ਕੀਤਾ ਜਾਏ। ਮੈਂ ਇੱਦਾਂ ਦਾ ਆਪਣੇ ਸਤਾਰਾਂ ਸਾਲ ਦੇ ਐਕਸਪੀਰੀਅੰਸ ਇੱਦਾਂ ਦਾ Institute ਨਹੀਂ ਵੇਖਿਆ ਤੇ ਮੈਂ ਸਮਝਦੀ ਹਾਂ ਕਿ ਤੁਹਾਨੂੰ ਮੈਡਮ ਚੁੱਘ ਤੇ ਸਰ ਦਾ ਅਹ, ਧੰਨਵਾਦ ਕਰਨਾ ਚਾਹੀਦਾ ਹੈ ਤੇ ਪਲੀਜ਼ ਇੱਕ ਤਾਲੀਆਂ ਸਰ ਤੇ ਮੈਡਮ।
ਤੇ ਮੇਕਅਪ ਦਾ ਕੋਰਸ ਕੀਤਾ ਹੈ। ਜਿਹੜੇ ਇੱਥੇ ਸਾਡੇ ਟੀਚਰਸ ਨੇ, ਉਹ ਸਾਰੇ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਨੇ। ਮੀਨਸ ਕਿ ਇਹਨਾਂ ਦੇ ਟੀਚਿੰਗ ਕਰਨ ਦਾ ਤਰੀਕਾ ਬਹੁਤ ਜ਼ਿਆਦਾ ਵਧੀਆ ਹੈ ਕਿ ਅਗਰ ਕੋਈ ਵੀ ਸਟੂਡੈਂਟ ਆ ਨਾ, ਉਹ ਇੱਥੋਂ ਦੀ ਸਟੈਂਡ ਹੋ ਕੇ ਹੀ ਜਾਏਗਾ। ਤੇ ਹੁਣ ਸਾਡਾ ਕੋਰਸ ਕੰਪਲੀਟ ਹੋ ਚੁੱਕਾ ਹੈ ਤੇ ਮੈਂ ਜੋਬ ਕਰ ਰਹੀ ਹਾਂ ਸਲੂਨ ਦੇ ਵਿੱਚ ਤੇ ਬਹੁਤ ਵਧੀਆ ਹੈ। ਹੁਣ ਜਿਸ ਤਰ੍ਹਾਂ ਸਰ ਨੇ ਸਾਨੂੰ ਕਿਟਸ ਪ੍ਰੋਵਾਈਡ ਕੀਤੀਆਂ ਹੈ ਤੇ ਹੁਣ ਇਸੇ ਤਾਂ ਕਿਟਸ ਦੇ ਨਾਲ ਅਸੀਂ ਕੰਮ ਮੇਕਅਪ ਦਾ ਵੀ ਸਟਾਰਟ ਕਰ ਸਕਦੇ ਹਾਂ ਕਿ ਜਿਸ ਤਰ੍ਹਾਂ ਘਰੇ ਫ੍ਰੀਲੈਂਸਿੰਗ ਵੀ ਕਰ ਸਕਦੇ ਹਾਂ, ਜੋਬ ਦੇ ਨਾਲ ਨਾਲ ਐਕਸਟਰਾ ਅਰਨਿੰਗ ਵੀ ਅਸੀਂ ਕਰ ਸਕਦੇ ਹਾਂ। So thank you so much, sir.
ਬਹੁਤ ਅੱਜ ਅੱਜ Institute ਫਾਰ SkillDevelopment ਨੇ ਇੱਕ ਬਹੁਤ ਵੱਡਾ ਉਪਰਾਲਾ, ਇਹਨਾਂ ਨੇ ਪੰਜ ਸੌ ਬੱਚਿਆਂ ਨੂੰ ਬਿਊਟੀ ਪਾਰਲਰ ਦਾ, ਜਿਹਦੇ 'ਚ ਚਾਰ ਕੋਰਸਿਸ ਕਰਾਏ ਜਾ ਰਹੇ, ਨੇਲਸ ਦਾ, ਬਿਊਟੀ ਦਾ, ਹੇਅਰ ਦਾ, ਔਰ ਇਹ ਸਾਰੇ ਕੋਰਸਿਸ ਫ੍ਰੀ ਕਰਾਏ ਜਾ ਰਹੇ। ਔਰ ਅੱਜ ਬੱਚਿਆਂ ਨੂੰ ਕਿੱਟ ਡਿਸਟ੍ਰੀਬਿਊਟ ਕੀਤੀ ਹੈ। ਇੱਕ ਕਿੱਟ, ਯਾਨੀ ਬੱਚਾ ਘਰ ਘਰ ਜਾ ਕੇ ਬਿਊਟੀ ਪਾਰਲਰ ਦਾ ਕੋਰਸ, ਬਿਊਟੀ ਪਾਰਲਰ ਦਾ ਕੰਮ ਕਰੇ ਔਰ ਰੋਜ਼ਗਾਰ ਯੁਕਤ ਹੋ ਸਕੇ। ਅੱਜ ਬਹੁਤ ਵੱਡੀ ਆਬਾਦੀ ਹੈ ਜਿਹੜੀ ਆਪਣੇ ਘਰ 'ਚ ਹੀ ਆਪਣਾ ਬਿਊਟੀ ਟਰੀਟਮੈਂਟ ਕਰਾਉਣਾ ਚਾਹੁੰਦੀ ਹੈ, ਹੇਅਰ ਟਰੀਟਮੈਂਟ ਕਰਾਉਣਾ ਚਾਹੁੰਦੀ। ਇਹਨਾਂ ਬੱਚਿਆਂ ਨੂੰ ਅੱਛੀ ਟ੍ਰੇਨਿੰਗ ਦਿੱਤੀ ਗਈ ਹੈ, ਕੁਆਲੀਫਾਈਡ ਸਟਾਫ ਨੇ ਟ੍ਰੇਨਿੰਗ ਦਿੱਤੀ ਹੈ ਔਰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਐਗਜ਼ਾਮ ਲਿੱਤੇ ਨੇ ਔਰ ਇਹ ਸਾਰੇ ਬੱਚੇ ਜਿਹੜੇ ਪਾਸ ਹੋਏ ਨੇ, ਉਹਨਾਂ ਬੱਚਿਆਂ ਨੂੰ ਇੱਥੇ ਕਿੱਟ ਦਿੱਤੀ ਗਈ। ਕਿੱਟ ਦੇ ਅੰਦਰ ਸਾਰਾ ਉਹਨਾਂ ਨੂੰ ਸਮਾਨ ਦਿੱਤਾ ਗਿਆ ਤਾਂ ਕਿ ਬੱਚਾ ਕੱਲ੍ਹ ਤੋਂ ਰੋਜ਼ਗਾਰ ਕਰ ਸਕੇ, ਕਿਉਂਕਿ ਉਹਦੀ ਸੱਤ ਮਹੀਨੇ ਦੀ ਟ੍ਰੇਨਿੰਗ, ਜਿਹਦੇ ਅੰਦਰ ਸੱਤ ਮਹੀਨੇ ਸੱਤ ਘੰਟੇ ਟ੍ਰੇਨਿੰਗ ਲੈ ਕੇ ਡੇਲੀ ਉਹਨੇ ਹਰ ਆਰਟ, ਜਿਹੜਾ ਕਿ ਅੱਜ ਪ੍ਰਾਈਵੇਟ Institute 'ਚ ਜਾਓ, ਇਹ ਟ੍ਰੇਨਿੰਗ ਦਾ ਸ਼ਾਇਦ ਦੋ ਲੱਖ ਰੁਪਏ ਲੱਗਦਾ ਹੈ, ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਟ੍ਰੇਨਿੰਗ ਵੀ ਦਿੱਤੀ ਹੈ ਔਰ ਬੱਚਿਆਂ ਨੂੰ ਕਿੱਟ ਵੀ ਦਿੱਤੀ ਹੈ ਤਾਂ ਕਿ ਉਹ ਰੋਜ਼ਗਾਰ ਯੁਕਤ ਹੋ ਸਕਣ ਔਰ ਅੱਗੇ ਜਾ ਕੇ ਕੰਮ ਕਰ ਸਕਣ। ਮੈਂ ਧੰਨਵਾਦ ਕਰਨਾ RadhikaChugh ਜੀ ਔਰ ਉਹਨਾਂ ਦੀ ਟੀਮ ਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਸਾਡੇ ਇਸ ਇਲਾਕੇ 'ਚ ਕਰਕੇ ਬੱਚਿਆਂ ਨੂੰ ਟ੍ਰੇਨਡ ਵੀ ਕੀਤਾ ਔਰ ਰੋਜ਼ਗਾਰ ਯੁਕਤ ਵੀ ਕੀਤਾ। ਔਰ ਅੱਜ ਇੱਥੇ ਵੀਹ ਬੱਚਿਆਂ ਨੇ ਆਪਣੀ ਸਕਸੈਸ ਸਟੋਰੀ ਵੀ ਸੁਣਾਈ ਹੈ ਕਿ ਕਿਸ ਤਰ੍ਹਾਂ ਇੱਥੋਂ ਸਿੱਖ ਕੇ ਅੱਜ ਉਹ ਬਿਊਟੀ ਪਾਰਲਰ ਚਲਾ ਰਹੇ ਹੈ, ਬਿਊਟੀ ਪਾਰਲਰ 'ਚ ਨੌਕਰੀ ਕਰ ਰਹੇ ਹੈ, ਹਾਲੀਵੁੱਡ 'ਚ, ਬਾਲੀਵੁੱਡ 'ਚ ਜਾ ਕੇ ਨੌਕਰੀ ਕਰ ਰਹੇ ਹੈ, ਬੋਲੀਵੁੱਡ 'ਚ ਜਾ ਕੇ ਨੌਕਰੀ ਕਰ ਰਹੇ। ਇਹ ਐਡੀ ਵੱਡੀ ਉਡਾਨ ਇਸ ਛੋਟੇ ਜਿਹੇ Institute 'ਚੋਂ ਨਿਕਲ ਕੇ ਬੱਚਿਆਂ ਨੇ ਲਿੱਤੀ ਹੈ। ਮੈਂ ਇਹਨਾਂ ਬੱਚਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ।
ਸਾਹਿਬ ਅਕਸਰ
ਮੈਂ ਵੀ ਇਹ ਕੁਛ ਕਰ ਸਕਦਾ, ਪਰ ਮੇਰੇ ਮੇਰੇ ਵੱਸ ਦੀ ਗੱਲ ਨਹੀਂ ਹੈ, ਇਹ ਕੋਰਸਿਸ ਇੰਨੇ ਮਹਿੰਗੇ। ਉਹ ਉਹਨਾਂ ਦੇ ਅਸੀਂ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਇਹ ਪੰਖ ਲਿਆਂਦੇ ਹੈ, ਤਾਂ ਕਿ ਉਹ ਪੰਖਾਂ ਨਾਲ ਆਪਣੇ ਸੁਪਨਿਆਂ ਨੂੰ ਲੈ ਕੇ ਦੂਰ ਤੱਕ ਉਡਾਰੀ ਮਾਰਨ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ। ਅਤੇ ਮੈਂ Modi ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੈ, ਅਸੀਂ ਉਹ ਡਾਇਰੈਕਸ਼ਨ ਨੂੰ ਮੈਂ ਚਾਹੁੰਦੀ ਹਾਂ ਕਿ ਅਸੀਂ ਵਾਸਟ ਤੋਂ ਵਾਸਟ ਆਪਣੇ ਪੰਜਾਬ ਦੇ ਵਿੱਚ ਲੋਕਾਂ ਤੱਕ ਪਹੁੰਚਾਈਏ।